ਦੇਖੋ ਜੀ, ਜਿਹੋ ਜਿਹਾ ਕਰਨਗੇ ਉਹੋ ਜਿਹਾ ਭਰਨਗੇ। ਅਕਾਲੀ ਦਲ ਜਿਹੜਾ ਉਹ ਮੈਨੂੰ ਸਮਝ ਨਹੀਂ ਆਉਂਦੀ ਬਾਦਲ ਸਾਹਿਬ ਹਰ 200 ਕਿਲੋਮੀਟਰ ਬਾਅਦ ਆਪਦਾ ਪਾਰਟਨਰ ਕਿਉਂ ਬਦਲ ਲੈਂਦੇ ਨੇ। ਇੱਥੇ ਉਹਨਾਂ ਦੇ ਨਾਲ ਭਾਜਪਾ ਹੈ, ਹਰਿਆਣੇ ਦੇ ਵਿੱਚ ਉਹਨਾਂ ਦੇ ਨਾਲ ਇਨੈਲੋ ਹੈ, ਯੂਪੀ ਦੇ ਵਿੱਚ ਉਹ ਮੁਲਾਇਮ ਸਿੰਘ ਯਾਦਵ ਨਾਲ ਹੋ ਜਾਂਦੇ ਨੇ, ਥੋੜ੍ਹਾ ਜਿਹਾ ਹੋਰ ਅੱਗੇ ਜਾਓ ਤਾਂ ਉਹ ਨਤੀਸ਼ ਕੁਮਾਰ ਨਾਲ ਹੋ ਜਾਂਦੇ ਨੇ, ਉਦੋਂ ਅੱਗੇ ਜਾਓ ਤਾਂ ਜੈ ਲਲਿਤਾ ਨਾਲ ਹੋ ਜਾਂਦੇ ਨੇ। ਸੋ ਮੈਨੂੰ ਨਹੀਂ ਸਮਝ ਆਉਂਦੀ ਕਿ ਬਾਦਲ ਸਾਹਿਬ ਦੀ ਇਹ ਕੀ ਰਾਜਨੀਤੀ ਹੈ। ਸੋ ਰਾਜਨੀਤੀ ਦੇ ਵਿੱਚ ਇਹ ਹੈ ਕਿ ਜਿਹੜੇ ਪੁਆਇੰਟ 'ਤੇ ਤੁਸੀਂ ਖੜ੍ਹੇ ਹੋ ਤਾਂ ਉੱਥੇ ਖੜ੍ਹੇ ਰਹੋ। ਤੋ ਨਵਜੋਤ ਸਿੰਘ ਸਿੱਧੂ ਭਾਜਪਾ ਵੱਲੋਂ ਅਕਾਲੀ ਦਲ ਦੇ ਉਲਟ ਬੋਲ ਰਹੇ ਨੇ। ਮੈਨੂੰ ਬਹੁਤ ਅੱਛਾ ਲੱਗਿਆ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਮੈਂ ਸੁਣਿਆ ਸਵੇਰੇ YouTube 'ਤੇ ਕਿ ਉਹ ਕਹਿ ਰਹੇ ਸੀਗੇ ਕਿ ਉੱਥੇ ਸਾਡੇ ਨਾਲ ਜੱਫੀਆਂ ਪਾਉਂਦੇ ਨੇ, ਇੱਥੇ ਸਾਡੇ ਨਾਲ ਕਬੱਡੀਆਂ ਖੇਡਦੇ ਨੇ। ਸਿੱਧੂ ਸਾਹਿਬ, ਹੁਣ ਕਿਰਪਾ ਕਰਕੇ ਜਦੋਂ ਇਲੈਕਸ਼ਨ ਹੋ ਗਈ ਹਰਿਆਣੇ ਦੀ, ਤਾਂ ਮਿਸਿਜ Navjot sidhu ਜਿਹੜੇ ਨੇ ਉਹ ਉਹਨਾਂ ਤੋਂ ਅਸਤੀਫਾ ਲੈ ਲਿਓ। ਇੱਕ ਤਾਂ ਬਤੌਰ MLA ਭਾਵੇਂ ਰਹਿ ਲਓ, ਪਰ ਖੁੱਲ੍ਹ ਕੇ ਵਿਰੋਧ ਕਰੋ। ਮੈਨੂੰ ਅੱਛਾ ਲੱਗਿਆ ਜਦੋਂ ਲਕਸ਼ਮੀਕਾਂਤਾ ਚਾਵਲਾ ਉਹ ਦੋ ਮੁੰਡੇ ਜਿਹੜੇ ਫਰਜ਼ੀ ਇਨਕਾਊਂਟਰ 'ਚ ਮਾਰੇ ਨੇ ਉਹਨਾਂ ਦੇ ਭੋਗ 'ਤੇ ਆਏ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ 26 ਜਾਂ 751 ਦੇ ਛੋਟੇ ਛੋਟੇ ਮਾਮਲੇ ਦਰਜ ਕਰਨ ਵਾਸਤੇ ਵੀ ਸੁਖਬੀਰ ਬਾਦਲ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਸੋ ਬੀਜੇਪੀ ਨੂੰ ਅੰਦਰਲੀਆਂ ਗੱਲਾਂ ਪਤਾ ਹੈ, ਸਿੱਧੂ ਸਾਹਿਬ ਦੱਸਣ ਲੱਗ ਗਏ ਨੇ। ਉਹ ਕਹਿੰਦੇ ਨੇ ਕਿ ਸਾਈਕਲ ਸਟੈਂਡ ਜਿਹੜਾ, ਮੈਂ ਸਿੱਧੂ ਸਾਹਿਬ ਦੇ ਅੰਦਾਜ਼ 'ਚ ਹੀ ਕਹਿ ਦਿੰਦਾ ਕਿ ਸਾਈਕਲ ਸਟੈਂਡ ਜਿਹੜਾ ਉਹਦਾ ਇੱਕ ਸਾਈਕਲ ਡਿੱਗ ਪਏ ਤਾਂ ਸਾਰੇ ਡਿੱਗ ਪੈਂਦੇ ਨੇ। ਸੋ ਸਿੱਧੂ ਸਾਹਿਬ ਵਾਲਾ ਸਾਈਕਲ ਡਿੱਗਿਆ ਤਾਂ ਮੈਨੂੰ ਉਮੀਦ ਹੈ ਕਿ ਸਾਰਾ ਸਾਈਕਲ ਸਟੈਂਡ ਡਿੱਗੂਗਾ। ਹੁਣ ਸੰਸਦੀ ਸਕੱਤਰ ਨੇ, ਸੰਸਦੀ ਸਕੱਤਰ ਨੇ ਨਾ ਉਹ, ਹਾਂ ਕਿ ਅਸਤੀਫਾ ਦੇ ਦਿਓ। ਜਦੋਂ ਉਹਨਾਂ ਨੂੰ ਪਤਾ ਹੈ ਕਿ ਤੁਹਾਡੇ ਨਾਲ ਇਹ ਇੱਥੇ ਜੱਫੀਆਂ ਪਾਉਂਦੇ ਨੇ, ਉੱਥੇ ਕਬੱਡੀਆਂ ਖੇਡਦੇ ਨੇ, ਜਦੋਂ ਤੁਸੀਂ ਫਿਰ ਇਹ ਜੇ ਉਹ ਨਹੀਂ ਲੈਣਗੇ ਅਸਤੀਫਾ ਤਾਂ ਫਿਰ ਐਂ ਲੱਗੂਗਾ ਕਿ ਹਰਿਆਣੇ 'ਚ ਤੁਸੀਂ ਵਿਰੁੱਧ ਬੋਲਦੇ ਹੋ, ਪੰਜਾਬ 'ਚ ਤੁਸੀਂ ਵੀ ਆ ਕੇ ਇਹਨਾਂ ਦੇ ਹੱਕ 'ਚ ਹੋ ਜਾਂਦੇ ਹੋ। ਸੋ ਜੇ ਜੋ ਤੁਸੀਂ ਕਿਹਾ ਉਹ ਤੇ ਨਿਭੋ ਜੀ। ਮੈਨੂੰ ਸਿੱਧੂ ਸਾਹਿਬ ਤੋਂ ਉਮੀਦ ਹੈ ਕਿ ਜੋ ਕਹਿੰਦੇ ਨੇ ਉਹ ਨਿਭਾਉਂਦੇ ਨੇ। ਜੋ ਹਰਿਆਣੇ 'ਚ ਕਿਹਾ ਕਿ ਸਾਡੀ ਪਿੱਠ 'ਚ ਛੁਰਾ ਮਾਰਿਆ, ਸਾਡੇ ਨਾਲ ਧੋਖਾ ਕੀਤਾ, ਤਾਂ ਪੰਜਾਬ 'ਚ ਆ ਕੇ ਵੀ ਇਹ ਗੱਲਾਂ ਕਹਿਣ।